ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤਲਵੰਡੀ ਇਲਾਕੇ ਦੇ ਕਾਫੀ ਸਾਰੇ ਪਿੰਡਾਂ ਦਾ ਚੌਧਰੀ ਸੀ ਭਾਈ ਡੱਲਾ। ਇਲਾਕੇ ਦਾ ਫੌਜੀ ਹੋਣ ਕਰਕੇ ਉਸਨੇ ਨਿੱਜੀ ਫੌਜ ਰੱਖੀ ਹੋਈ ਸੀ ਤੇ ਭਾਈ ਡੱਲਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਰਧਾਲੂ ਸੀ। ਤੇ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੁਗਲਾਂ ਨੇ ਘੇਰਾ ਪਾਇਆ ਤੇ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਛੱਡਿਆ, ਸਰਸਾ ਪਾਰ ਕੀਤੀ, ਸਾਕਾ ਚਮਕੌਰ ਵਰਤਿਆ ਤੇ ਜਦੋਂ ਗੁਰੂ ਸਾਹਿਬ ਜੀ ਤਲਵੰਡੀ ਵਿਖੇ ਪਹੁੰਚੇ ਤਾਂ ਭਾਈ ਡੱਲਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਉੱਥੇ ਆਇਆ ਆਪਣੀ ਫੌਜ ਦੇ ਨਾਲ ਤੇ ਉਸਨੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਤੇ ਇੰਨੇ ਵਿੱਚ ਇੱਕ ਲਾਹੌਰ ਤੋਂ ਸਿੱਖ ਗੁਰੂ ਜੀ ਵਾਸਤੇ ਬੰਦੂਕ ਲੈ ਕੇ ਆਇਆ ਤੇ ਉਸਨੇ ਗੁਰੂ ਸਾਹਿਬ ਜੀ ਅੱਗੇ ਬੰਦੂਕ ਭੇਟ ਕੀਤੀ। ਤੇ ਜਦੋਂ ਭਾਈ ਡੱਲਾ ਗੁਰੂ ਜੀ ਦੇ ਨਾਲ ਵਿਚਾਰ ਵਟਾਂਦਰਾ ਕਰਨ ਲੱਗਾ ਤੇ ਭਾਈ ਡੱਲਾ ਗੁਰੂ ਜੀ ਨੂੰ ਕਹਿਣ ਲੱਗਾ ਕਿ ਆਪ ਜੀ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ, ਮੈਨੂੰ ਅਫਸੋਸ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਤੈਨੂੰ ਕਿਸ ਗੱਲ ਦਾ ਅਫਸੋਸ ਹੈ? ਕਹਿੰਦਾ, ਮਹਾਰਾਜ, ਮੈਨੂੰ ਆਪ ਜੀ ਦੇ ਸਿੱਖਾਂ ਉੱਤੇ ਰੋਸ ਹੈ। ਨਿੱਕੀ ਜਿਹੀ ਗੱਲ ਤੇ ਐਵੇਂ ਘਬਰਾ ਗਏ ਤੇ ਕਿੰਨੀ ਛੇਤੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਆ ਗਏ। ਤੇ ਮੇਰੀ ਫੌਜ ਵਿੱਚ ਜਿਹੜੇ ਭਰਤੀ ਨੇ, ਹਾਥੀਆਂ ਵਰਗੇ ਇਹਨਾਂ ਦੇ ਸਰੀਰ ਨੇ, ਲੰਬੀਆਂ ਲੰਬੀਆਂ ਇਹਨਾਂ ਦੀਆਂ ਬਾਹਾਂ ਨੇ, ਚੌੜੀ ਇਹਨਾਂ ਦੀਆਂ ਛਾਤੀਆਂ ਨੇ, ਕਿਸੇ ਤੋਂ ਨਹੀਂ ਡਰਦੇ। ਤੇ ਜੇ ਕਿਤੇ ਮੇਰੇ ਸਿਪਾਹੀ ਅਨੰਦਪੁਰ ਸਾਹਿਬ ਹੁੰਦੇ ਜਾਂ ਫਿਰ ਚਮਕੌਰ ਸਾਹਿਬ ਹੁੰਦੇ, ਇੱਦਾਂ ਦੇ ਹਾਲਾਤ ਨਹੀਂ ਸੀ ਬਣਨੇ ਜੋ ਅੱਜ ਹੋਇਆ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਭਾਈ ਡੱਲੇ ਦੀਆਂ ਇਹ ਗੱਲਾਂ ਸੁਣੀਆਂ ਤਾਂ ਗੁਰੂ ਸਾਹਿਬ ਜੀ ਸਮਝ ਗਏ ਕਿ ਡੱਲੇ ਦੇ ਅੰਦਰ ਹੰਕਾਰ ਲੁਕਿਆ ਹੋਇਆ ਹੈ। ਤੇ ਭਾਈ ਡੱਲਾ ਗੁਰੂ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ, ਜੇ ਅਸੀਂ ਤੁਹਾਡੇ ਨਾਲ ਹੁੰਦੇ, ਜਿੰਨਾ ਆਪ ਜੀ ਦੀ ਫੌਜ ਦਾ ਨੁਕਸਾਨ ਹੋਇਆ, ਇਹ ਹੋਣਾ ਨਹੀਂ ਸੀ। ਤੇ ਗੁਰੂ ਜੀ ਸਭ ਗੱਲਾਂ ਭਾਈ ਡੱਲੇ ਦੀਆਂ ਸੁਣੀ ਜਾਂਦੇ ਆ ਤੇ ਕਹਿਣ ਲੱਗਾ ਭਾਈ ਡੱਲਾ, ਗੁਰੂ ਜੀ, ਮੇਰੀ ਫੌਜ ਵੱਲ ਝਾਤ ਮਾਰ ਕੇ ਵੇਖੋ ਕਿ ਇਹਨਾਂ ਦੇ ਸਰੀਰ ਕਿੰਨੇ ਬਲੀ ਨੇ, ਪਰ ਤੁਹਾਡੀ ਜਿਹੜੀ ਫੌਜ ਆ, ਉਹਨਾਂ ਦੇ ਵਿੱਚ ਜਿਹੜੇ ਸਿੱਖ ਨੇ, ਉਹਨਾਂ ਦੇ ਸਰੀਰ ਮੇਰੀ ਫੌਜ ਦੇ ਸਾਹਮਣੇ ਕਮਜ਼ੋਰ ਨੇ। ਤੇ ਮੈਂ ਆਪਣੀ ਫੌਜ ਨੂੰ ਇੱਕ ਇੱਕ ਨੂੰ 40 ਕਿੱਲੋ ਘਿਓ ਖਵਾਇਆ ਹੈ। ਭਾਈ ਡੱਲਾ ਭੁੱਲ ਗਿਆ ਕਿ ਮੇਰੇ ਸਾਹਮਣੇ ਸਮਰੱਥ ਗੁਰੂ ਹਨ। ਕਹਿੰਦਾ ਕਿ ਜੇ ਮੇਰੇ ਸਿਪਾਹੀ ਚਮਕੌਰ ਸਾਹਿਬ ਹੁੰਦੇ ਤੇ ਜੋ ਚਮਕੌਰ ਸਾਹਿਬ ਵਾਪਰਿਆ ਇਹ ਹੋਣਾ ਨਹੀਂ ਸੀ। ਗੁਰੂ ਸਾਹਿਬ, ਤੁਹਾਡੇ ਤੇ ਦੁੱਖਾਂ ਦਾ ਭਾਰ ਨਹੀਂ ਸੀ ਟੁੱਟਣਾ ਜੇ ਕਿਤੇ ਮੇਰੀ ਫੌਜ ਹੁੰਦੀ। ਮਹਾਰਾਜ ਮੈਨੂੰ ਸੁਨੇਹਾ ਭੇਜ ਦਿੰਦੇ, ਮੈਂ ਆਪਣੀ ਫੌਜ ਲੈ ਕੇ ਆ ਜਾਂਦਾ ਤੇ ਉਹ ਜਿਹੜੇ ਤੁਹਾਡੇ ਪੁੱਤਰ ਸ਼ਹੀਦ ਹੋਏ, ਉਹਨਾਂ ਨੂੰ ਸ਼ਹੀਦ ਕਰਵਾਉਣ ਦੀ ਜ਼ਰੂਰਤ ਨਹੀਂ ਸੀ ਪੈਣੀ। ਤੇ ਗੁਰੂ ਸਾਹਿਬ ਜੀ ਸਾਰੀ ਵਾਰਤਾਲਾਪ ਭਾਈ ਡੱਲੇ ਦੀ ਸੁਣਦੇ ਰਹੇ ਤੇ ਗੁਰੂ ਜੀ ਕਹਿਣ ਲੱਗੇ ਭਾਈ ਡੱਲੇ ਨੂੰ ਕਿ ਲੰਘਿਆ ਹੋਇਆ ਸਮਾਂ ਕਦੇ ਵਾਪਸ ਨਹੀਂ ਆਉਂਦਾ।
ਤਾਂ ਕਰਕੇ ਹੁਣ ਜਿਹੜਾ ਬੀਤ ਗਿਆ, ਹੁਣ ਉਹਦੇ ਵਾਸਤੇ ਕੀ ਪਛਤਾਉਣਾ, ਤੇ ਹੁਣ ਜਦੋਂ ਅੱਗੇ ਲੜਾਈ ਹੋਵੇਗੀ ਉਸ ਵੇਲੇ ਤੈਨੂੰ ਸੱਦਾਂਗੇ। ਪਰ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਭਾਈ, ਆਪਾਂ ਹੁਣ ਦੀ ਗੱਲ ਕਰੀਏ ਕਿ ਇਹ ਬੰਦੂਕ ਇੱਕ ਸਿੱਖ ਨੇ ਸਾਨੂੰ ਭੇਟ ਕੀਤੀ ਹੈ, ਅਸੀਂ ਉਹ ਬੰਦੂਕ ਪਰਖਣੀ ਚਾਹੁੰਦੇ ਹਾਂ, ਅਸੀਂ ਵੇਖਦੇ ਹਾਂ ਤੇਰੀ ਫੌਜ ਦੀ ਬਹਾਦਰੀ। ਲਿਆ ਹੁਣ ਡੱਲਿਆ ਬੰਦੂਕ ਦੀ ਪਰਖ ਕਰੀਏ, ਇਹਦੇ ਵਿੱਚੋਂ ਇੱਕ ਗੋਲੀ ਭਰ ਕੇ ਚਲਾਈਏ, ਆਪਣੀ ਫੌਜ ਦੇ ਵਿੱਚੋਂ ਬੁਲਾ ਕਿਸੇ ਨੂੰ, ਅਸੀਂ ਵੇਖੀਏ ਬੰਦੂਕ ਦਾ ਨਿਸ਼ਾਨਾ ਲਗਾ ਕੇ। ਤੇ ਜਦੋਂ ਗੁਰੂ ਸਾਹਿਬ ਜੀ ਇਸ ਤਰ੍ਹਾਂ ਕਿਹਾ, ਦਿਲ ਘਬਰਾ ਗਿਆ ਭਾਈ ਡੱਲੇ ਦਾ, ਪਰੇਸ਼ਾਨ ਹੋ ਗਿਆ। ਤੇ ਗੁਰੂ ਜੀ ਕਹਿਣ ਲੱਗੇ ਕਿ ਆਪਣੀ ਫੌਜ ਵਿੱਚੋਂ ਸਿਰਫ ਦੋ ਬੰਦਿਆਂ ਨੂੰ ਬੁਲਾ ਲੈ, ਉਹਨਾਂ ਨੂੰ ਥੋੜ੍ਹੀ ਦੂਰ ਖੜ੍ਹਾ ਕਰ ਦੇ, ਮੈਂ ਉਹਨਾਂ ਤੇ ਨਿਸ਼ਾਨਾ ਲਗਾ ਕੇ ਵੇਖਾਂਗਾ। ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਭਾਈ ਡੱਲਾ ਹੈਰਾਨ ਹੋ ਗਿਆ ਤੇ ਡਰ ਗਿਆ। ਕੋਈ ਵੀ ਨਹੀਂ ਸੀ ਅੱਗੇ ਆ ਰਿਹਾ ਤੇ ਕਹਿਣ ਲੱਗਾ, ਗੁਰੂ ਜੀ, ਜੇ ਬੰਦੂਕ ਦੀ ਪਰਖ ਕਰਨੀ ਹੈ ਤੇ ਕਿਸੇ ਜਵਾਨ ਨੂੰ ਕਿਉਂ ਮਾਰਨਾ, ਕਿਸੇ ਪਸ਼ੂ ਪੰਛੀ ਤੇ ਬੰਦੂਕ ਦਾ ਨਿਸ਼ਾਨਾ ਅਜ਼ਮਾ ਲੈਂਦੇ, ਤੇ ਇਹ ਕੋਈ ਜੰਗ ਦਾ ਮੈਦਾਨ ਨਹੀਂ ਹੈ। ਗੁਰੂ ਜੀ, ਜੇ ਆਪਨੇ ਆਪਣੀ ਬੰਦੂਕ ਪਰਖਣੀ ਹੈ ਤੇ ਕਿਸੇ ਜੰਗਲੀ ਜਾਨਵਰ ਤੇ ਪਰਖ ਲਓ। ਗੁਰੂ ਸਾਹਿਬ ਜੀ ਕਹਿੰਦੇ, ਭਾਈ, ਇਹ ਸਾਡੀ ਮੌਜ ਹੈ, ਤੇਰੀ ਫੌਜ ਅਸੀਂ ਅਜ਼ਮਾਉਣੀ ਹੈ। ਜੋ ਤੂੰ ਬਚਨ ਕਹਿ ਰਿਹਾ ਕਿ ਤੇਰੀ ਫੌਜ ਹੁੰਦੀ ਚਮਕੌਰ ਦੀ ਗੜ੍ਹੀ ਵਿੱਚ, ਤਾਂ ਉਸ ਸਮੇਂ ਤੇਰੇ ਸਾਹਿਬਜ਼ਾਦੇ ਤੇ ਤੇਰੇ ਸਿੰਘ ਸ਼ਹੀਦ ਨਹੀਂ ਸੀ ਹੋਣੇ। ਹੁਣ ਤੂੰ ਬੁਲਾ ਆਪਣੇ ਦੋ ਨੌਜਵਾਨਾਂ ਨੂੰ। ਤੇ ਜਦੋਂ ਗੁਰੂ ਸਾਹਿਬ ਜੀ ਨੇ ਇਹ ਬਚਨ ਕਹੇ ਤਾਂ ਭਾਈ ਡੱਲੇ ਦੀ ਸਾਰੀ ਫੌਜ ਭੱਜ ਗਈ ਤੇ ਡੱਲਾ ਵੇਖਦਾ ਹੀ ਰਹਿ ਗਿਆ ਤੇ ਸ਼ਰਮਿੰਦਾ ਜਿਹਾ ਹੋ ਗਿਆ। ਤਦ ਗੁਰੂ ਸਾਹਿਬ ਕਹਿਣ ਲੱਗੇ, ਤੁਸੀਂ ਤਾਂ ਕਹਿ ਰਹੇ ਸੀ ਕਿ ਇਹ ਜਵਾਨ ਜਿਹੜੇ ਆ ਸਰੀਰ ਕਰਕੇ ਬਹੁਤ ਬਲੀ ਆ, ਪਰ ਹੁਣ ਭੱਜ ਕਿਉਂ ਗਏ, ਨੱਸ ਕਿਉਂ ਗਏ? ਫਿਰ ਗੁਰੂ ਸਾਹਿਬ ਜੀ ਨੇ ਕਿਹਾ, ਡੱਲਿਆ, ਹੁਣ ਜਾਓ ਸਾਡੇ ਸਿੱਖਾਂ ਦੇ ਪਾਸ, ਉਹਨਾਂ ਨੂੰ ਜਾ ਕੇ ਕਹਿ ਦਿਓ ਕਿ ਲਾਹੌਰ ਤੋਂ ਸਾਡੇ ਲਈ ਕੋਈ ਬੰਦੂਕ ਲੈ ਕੇ ਆਇਆ ਹੈ ਤੇ ਅਸੀਂ ਬੰਦੂਕ ਦੀ ਪਰਖ ਕਰਨੀ ਹੈ, ਨਿਸ਼ਾਨਾ ਅਜ਼ਮਾ ਕੇ ਵੇਖਣਾ, ਕੋਈ ਹੈ ਸਿੱਖ ਆਵੇ ਅੱਗੇ। ਤੇ ਜਦੋਂ ਆਵਾਜ਼ ਮਾਰੀ ਆ ਤੇ ਉਦੋਂ ਡੱਲੇ ਨੇ ਇੱਕ ਅਜੀਬ ਨਜ਼ਾਰਾ ਤੱਕਿਆ ਹੈ, ਕੁਝ ਬੋਲ ਨਾ ਸਕਿਆ। ਵੇਖਿਆ ਕਿ ਦੋ ਸਿੱਖ ਗੁਰੂ ਸਾਹਿਬ ਜੀ ਦੇ ਪਿਆਰ ਵਿੱਚ ਭੱਜੇ ਆਏ ਆ। ਇੱਕ ਦੂਜੇ ਤੋਂ ਆਪਣੇ ਕੱਪੜੇ ਸਮੇਟਦੇ ਹੋਏ, ਆਪਣੀਆਂ ਦਸਤਾਰਾਂ ਨੂੰ ਸੰਭਾਲਦੇ ਹੋਏ ਗੁਰੂ ਸਾਹਿਬ ਜੀ ਦੇ ਕੋਲ ਪਹੁੰਚੇ ਆ। ਆਪਸ ਵਿੱਚ ਲੜਦੇ ਆ ਕਿ ਪਹਿਲਾਂ ਮੈਂ ਆਵਾਜ਼ ਸੁਣੀ ਆ, ਮੈਂ ਅੱਗੇ ਜਾਵਾਂਗਾ। ਤੇ ਦੂਜਾ ਕਹਿੰਦਾ, ਨਹੀਂ, ਮੈਂ ਪਹਿਲਾਂ ਆਵਾਜ਼ ਸੁਣੀ ਆ ਤੇ ਮੈਂ ਅੱਗੇ ਜਾਵਾਂਗਾ। ਤੇ ਡੱਲਾ ਸਭ ਕੁਝ ਵੇਖ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਮੇਰੀ ਫੌਜ ਤਾਂ ਭੱਜ ਗਈ, ਇਹ ਤੇ ਆਪਸ ਵਿੱਚ ਲੜੀ ਜਾਂਦੇ ਆ, ਮੈਂ ਅੱਗੇ ਖੜ੍ਹਨਾ। ਤੇ ਦੂਜਾ ਕਹਿ ਰਿਹਾ ਕਿ ਮੈਨੂੰ ਗੁਰੂ ਸਾਹਿਬ ਜੀ ਨੇ ਪਹਿਲਾਂ ਆਵਾਜ਼ ਮਾਰੀ, ਮੈਂ ਅੱਗੇ ਖੜ੍ਹਨਾ।
ਤੇ ਦੋਨੋਂ ਜਣੇ ਗੁਰੂ ਜੀ ਦੇ ਅੱਗੇ ਖੜ੍ਹੇ ਹੋ ਜਾਂਦੇ ਆ। ਤੇ ਗੁਰੂ ਸਾਹਿਬ ਜੀ ਨੇ ਬੰਦੂਕ ਚੁੱਕੀ ਤੇ ਨਿਸ਼ਾਨਾ ਸਾਧਿਆ। ਗੁਰੂ ਸਾਹਿਬ ਜੀ ਨੇ ਬੰਦੂਕ ਦੇ ਵਿੱਚੋਂ ਗੋਲੀ ਚਲਾਈ ਤੇ ਉਦੋਂ ਵਿੱਚੋਂ ਇੱਕ ਨਿਸ਼ਾਨਾ ਉੱਤੋਂ ਦੀ ਕੱਢ ਦਿੱਤਾ ਤੇ ਉਹ ਨਿਸ਼ਾਨਾ ਦੋਨੋਂ ਸਿੱਖਾਂ ਦੇ ਸਿਰ ਉੱਪਰੋਂ ਲੰਘਾ ਦਿੱਤਾ। ਤੇ ਉਹ ਦੋ ਸਿੱਖ ਸੀ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਜੀ। ਉਹਨਾਂ ਉੱਪਰੋਂ ਗੋਲੀ ਲੰਘਾ ਕੇ ਗੁਰੂ ਸਾਹਿਬ ਡੱਲੇ ਨੂੰ ਕਹਿਣ ਲੱਗੇ, ਡੱਲਿਆ, ਤੂੰ ਇੰਨਾ ਘਬਰਾ ਗਿਆ ਸੀ, ਤੂੰ ਘਬਰਾ ਕਿਹੜੀ ਗੱਲੋਂ ਗਿਆ ਸੀ? ਡੱਲਾ ਸੋਚਣ ਲੱਗਾ ਕਿ ਇਹ ਤਾਂ ਗੁਰੂ ਸਾਹਿਬ ਜੀ ਨੇ ਇੱਕ ਕੌਤਕ ਰਚਿਆ ਸੀ, ਗੋਲੀ ਤਾਂ ਗੁਰੂ ਸਾਹਿਬ ਜੀ ਨੇ ਮਾਰਨੀ ਨਹੀਂ ਸੀ। ਡੱਲੇ ਨੂੰ ਆਪਣੇ ਕਹੇ ਬੋਲਾਂ ਤੇ ਪਛਤਾਵਾ ਹੋਇਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਕਿਉਂ ਭਾਈ ਡੱਲਿਆ, ਤੂੰ ਇੰਨਾ ਕਿਉਂ ਘਬਰਾ ਗਿਆ? ਸਾਡੇ ਸਿੱਖਾਂ ਬਾਰੇ ਵੀ ਤੂੰ ਸ਼ਬਦ ਕਹੇ, ਇਹ ਸਾਡੇ ਸਿੱਖ ਜੱਗ ਤੋਂ ਨਿਆਰੇ ਆ, ਇਹ ਸਾਨੂੰ ਸਾਹਿਬਜ਼ਾਦਿਆਂ ਤੋਂ ਵੀ ਵੱਧ ਕੇ ਸਨ। ਮੇਰੇ ਸਿੱਖ ਜਿਹੜੇ ਆ ਜਾਨ ਤੋਂ ਵੱਧ ਕੇ ਮੈਨੂੰ ਪਿਆਰੇ ਆ ਤੇ ਜੋ ਮੇਰੇ ਪਿਆਰ ਵਿੱਚ ਆ ਕੇ ਕਰਦੇ ਆ, ਇਹੀ ਮੇਰੇ ਲਈ ਅਜੀਤ ਨੇ, ਇਹੀ ਮੇਰੇ ਲਈ ਜੁਝਾਰ ਨੇ ਤੇ ਮੈਂ ਵੀ ਇਹਨਾਂ ਵਿੱਚੋਂ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਦਾ ਹਾਂ। ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਖੁੱਲ੍ਹ ਗਈਆਂ ਭਾਈ ਡੱਲੇ ਦੀਆਂ ਅੱਖਾਂ। ਤਦ ਭਾਈ ਡੱਲੇ ਨੇ ਕਿਹਾ ਕਿ ਮਹਾਰਾਜ, ਮੇਰੇ ਤੇ ਵੀ ਕਿਰਪਾ ਕਰੋ। ਭਾਈ ਡੱਲੇ ਨੇ ਹੱਥ ਜੋੜ ਲਏ ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਮੈਨੂੰ ਵੀ ਆਪਣਾ ਬਣਾ ਲਓ। ਤੇ ਭਾਈ ਡੱਲੇ ਨੇ ਬਾਅਦ ਵਿੱਚ ਖੰਡੇ ਬਾਟੇ ਦੀ ਪੋਹਲ ਲਈ, ਅੰਮ੍ਰਿਤ ਛਕ ਕੇ ਗੁਰੂ ਜੀ ਦੇ ਚਰਨਾਂ ਦਾ ਭੋਰਾ ਬਣਿਆ। ਅੱਜ ਇਤਿਹਾਸ ਵਿੱਚ ਭਾਈ ਡੱਲੇ ਦਾ ਨਾਮ ਬੜੇ ਮਾਣ ਨਾਲ ਲਿਆ ਜਾਂਦਾ ਹੈ। ਸਤਿਨਾਮ ਸ੍ਰੀ ਵਾਹਿਗੁਰੂ।